ਜੇ ਪੰਜਾਬੀ ਭਰਾ ਆਪਣੇ ਪੰਜਾਬ ਦੇ ਵਿੱਚ ਹੀ ਆਪਣਾ ਰੁਜ਼ਗਾਰ ਛੋਟੀ ਕੋਈ ਰੇਹੜੀ ਚਲਾ ਕੇ ਲਾਉਣ, ਇੱਕ ਨਾ ਇੱਕ ਦਿਨ ਫਲ ਤਾਂ ਜ਼ਰੂਰ ਮਿਲੂਗਾ, ਮਿਹਨਤ ਸੱਚੀ ਕਰੀ ਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਟਰਾਈਡੈਂਟ ਦੇ ਵਿੱਚ ਦੇਖੋ ਕਿਵੇਂ ਧਰਤੀ ਹੇਠਲੇ ਪਾਣੀ ਨੂੰ ਗੰਦਾ ਕੀਤਾ ਜਾਂਦਾ। ਜੇ ਇੱਦਾਂ ਹੀ ਕੈਮੀਕਲ ਪਾਣੀ ਦੇ ਵਿੱਚ ਰਲਦਾ ਰਿਹਾ ਤਾਂ ਸਭ ਨੂੰ ਬਿਮਾਰੀਆਂ ਲੱਗ ਜਾਣਗੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਵੀਰ ਨੂੰ ਦੇਖੋ ਯਾਰ, ਕਿੰਨਾ ਸੋਹਣਾ ਸ਼ਿੰਗਾਰ ਕੇ ਰੱਖਦਾ ਸਾਈਕਲ ਨੂੰ। ਇੱਥੋਂ ਕਹਿੰਦੇ ਆ ਬਈ ਸ਼ੌਂਕ ਹੁੰਦਾ ਬਈ ਬੰਦੇ ਨੂੰ ਆਪਣੀ ਚੀਜ਼ ਰੱਖਣ ਦਾ, ਤੇ ਜਿਹੜੀ ਚੀਜ਼ ਤੋਂ ਸਕੂਨ ਮਿਲੇ ਨਾ, ਉਹਨੂੰ ਫਿਰ ਸਾਂਭ ਸਾਂਭ ਰੱਖਦਾ ਆਪਣੀ ਚੀਜ਼ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਦੋਂ ਬੰਦਾ ਮਿਹਨਤ ਕਰਦਾ ਨਾ, ਤਾਂ ਇੱਕ ਨਾ ਇੱਕ ਦਿਨ ਤਾਂ ਕਾਮਯਾਬੀ ਜ਼ਰੂਰ ਮਿਲਦੀ ਹੈ। ਤਾਂ ਆਸੇ-ਪਾਸੇ ਵਾਲੇ ਜਿਹੜੇ ਦੇਖ ਕੇ ਲੰਘ ਜਾਂਦੇ ਸੀ ਨਾ, ਤਾਂ ਉਹੀ ਬੰਦੇ ਦੇਖ ਕੇ ਹੈਰਾਨ ਹੁੰਦੇ ਨੇ ਕੰਮ ਨੂੰ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਆਹ ਦੇਖੋ ਬਈ, ਕਿਸਾਨਾਂ ਨੇ ਨਾ ਆਪਣੇ ਬਲਦ ਰੇੜ੍ਹਿਆਂ ਦਾ ਟੋਚਨ ਪਾਤਾ। ਇੱਦਾਂ ਨਹੀਂ ਕਰਨਾ ਚਾਹੀਦਾ ਸੀ ਬਈ ਯਾਰ, ਬੇਜ਼ਬਾਨ ਪਸ਼ੂ ਆ ਯਾਰ, ਧੱਕਾ ਹੋ ਰਿਹਾ ਇਹਨਾਂ ਨਾਲ।
ਜਿਹੜੀ ਗੇਮ ਬਣੀ ਹੈ, ਇਹ ਟਰੈਕਟਰਾਂ ਖਾਤਰ ਬਣੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।